4 ਮਹੀਨੇ ਬੀਤ ਗਏ, ਇਹ ਖਬਰ ਆਏ ਕਿ Iraq ਵਿੱਚ ਪੰਜਾਬੀ ਨੌਜਵਾਨ ਫਸੇ ਹੋਏ ਨੇ। ਇਸ ਖਬਰ ਦੇ ਬਾਅਦ ਸੂਬੇ ਦੇ ਕਈ ਘਰਾਂ 'ਚ ਸੰਨਾਟਾ ਪਸਰ ਗਿਆ। ਉਡੀਕ ਸ਼ੁਰੂ ਹੋਈ ਆਪਣੇ ਬੱਚਿਆਂ ਦੀ, ਜੋ Iraq ਵਿੱਚ ਫਸੇ ਨੇ। ਪ੍ਰਕਾਸ਼ ਸਿੰਘ ਬਾਦਲ ਵੀ ਦਿੱਲੀ ਗਏ, ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨਾਲ ਮੁਲਾਕਾਤ ਵੀ ਕੀਤੀ, ਪਰ ਹਾਲੇ ਤੱਕ ਵੀ ਕਈ ਪਰਿਵਾਰਾਂ ਦੇ ਬੱਚੇ ਘਰੇ ਨਹੀਂ ਮੁੜੇ। ਅਜਿਹਾ ਹੀ ਇੱਕ ਪਰਿਵਾਰ ਹੈ ਗੁਰਦਾਸਪੁਰ ਦੇ ਪਿੰਡ ਅਫਗਾਨਾ ਕਲਾਂ ਦਾ। ਪਰਿਵਾਰ ਮੁਤਾਬਕ ਇਹਨਾਂ ਦਾ ਬੇਟਾ ਹਰਜੀਤ ਸਿੰਘ ਅਗਵਾਕਾਰਾਂ ਕੋਲ ਨਹੀਂ, ਬਲਕਿ ਭਾਰਤੀ ਦੂਤਾਵਾਸ ਦੇ ਕੋਲ ਹੈ, ਪਰ ਬਾਵਜੂਦ ਇਸ ਦੇ ਵਤਨ ਨਹੀਂ ਪਰਤਿਆ। ਹਰਜੀਤ ਸਿੰਘ ਆਪਣੇ ਪਰਿਵਾਰ ਦੀ ਆਰਥਿਕ ਹਾਲਤ ਸੁਧਾਰਨ ਦਾ ਸੁਪਨਾ ਲੈ ਕੇ ਵਿਦੇਸ਼ ਗਿਆ ਸੀ, ਪਰ ਅੱਜ ਪਰਿਵਾਰ ਵਾਲਿਆਂ ਦੀਆਂ ਅੱਖਾਂ ਵਿੱਚ ਅੱਥਰੂ ਨੇ, ਕਿਉਂਕਿ Iraq ਵਿੱਚ ਗ੍ਰਹਿ ਯੁੱਧ ਕਾਰਨ ਅੱਤਵਾਦੀਆਂ ਨੇ ਅਗਵਾ ਕਰ ਲਿਆ ਸੀ, ਪਰ ਉਹ ਕਿਸੇ ਤਰੀਕੇ ਉੱਥੋਂ ਭੱਜ ਆਇਆ। ਪਰਿਵਾਰ ਮੁਤਾਬਕ ਆਖਰੀ ਵਾਰ ਅਗਸਤ ਮਹੀਨੇ ਵਿੱਚ ਗੱਲ ਹੋਈ ਸੀ। ਹਰਜੀਤ ਨੇ ਦੱਸਿਆ ਕਿ ਉਸਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ ਉਹ ਭਾਰਤੀ ਦੂਤਾਵਾਸ ਦੇ ਕੋਲ ਹੈ।
ਸਾਡਾ ਬੱਚਾ ਗਿਆ ਸੀ ਤੇ ਅਸੀਂ ਆਖਿਆ ਸੀ, ਸਾਹਿਬ ਜੀ, ਸਾਡੀਆਂ ਤੰਗੀਆਂ ਤਕਲੀਫਾਂ ਦੂਰ ਹੋਣਗੀਆਂ ਤੇ ਕੋਈ ਚਲੋ ਅਸੀਂ ਵੀ ਘਰ ਦਾ ਕਮਰਾ ਪਾਵਾਂਗੇ ਤੇ ਕੋਈ ਚੰਗਾ ਕੰਮ ਕਰਾਂਗੇ। ਹੁਣ ਕਦੀ ਆਇਆ ਨਹੀਂਗਾ ਤੇ ਸਗੋਂ ਆ ਜਾਏ ਤੇ ਸਗੋਂ ਸਾਨੂੰ ਵੀ ਹੌਸਲਾ ਜਿਹਾ ਹੋ ਜੇ ਤੇ ਅਸੀਂ ਵੀ ਖੁਸ਼ ਹੋ ਗਏ ਵੀ ਚਲੋ ਫੋਨ ਆਇਆ।
ਜਿਸ ਤਰ੍ਹਾਂ ਮਰਜ਼ੀ ਕਰਜ਼ਾ ਚੁੱਕ ਕੇ ਭੇਜੇ, ਵਿਆਜੀ ਪੈਸੇ ਲਾ ਕੇ ਘੱਲਿਆ। ਸਾਡਾ ਬੱਚਾ ਬਸ ਰਿਹਾ 8-7 ਮਹੀਨੇ ਇਸ ਤਰ੍ਹਾਂ, ਬਾਅਦ ਚ ਇੱਥੇ ਲੜਾਈ ਲੱਗ ਗਈ Iraq ਦੇ ਵਿੱਚ ਤੇ ਬੱਚੇ ਨੂੰ ਉਹਨਾਂ ਫੜ ਕੇ ਅਗਵਾ ਕਰ ਲਿਆ। ਉਹ ਲੈ ਗਏ ਉਹਨਾਂ ਨੂੰ ਫੜ ਕੇ। ਪਤਾ ਨਹੀਂ ਉਹ ਬੱਚਾ ਕਿਸ ਤਰ੍ਹਾਂ ਉਹਨਾਂ ਦੇ ਅਗਵਾ ਦੇ ਵਿੱਚੋਂ ਭੱਜਾ ਵਾ ਤੇ ਕਿੱਦਾਂ ਨਹੀਂ ਭੱਜਾ, ਆਪਣੀ ਜਾਨ ਬਚਾਈ। ਉਹਨਾਂ ਮਗਰ ਫੈਲ ਕੀਤੇ ਆ। ਇਹ ਮੈਨੂੰ ਉਹਨੇ ਡਰਦੇ ਨੇ ਦੱਸਿਆ ਨੀ ਵੀ ਮੰਮੀ ਮੇਰੀ ਘਬਰਾਵੇ ਨਾ। ਉਹਨੇ ਕਿਹਾ, ਮੰਮੀ, ਇੱਕ ਕੰਨ ਦੇ ਲਾਗੋਂ ਲੰਘੀ, ਇੱਕ ਪੈਰ ਦੇ ਲਾਗੇ ਵੱਜੀ। ਇਹ ਨਹੀਂ ਦੱਸਿਆ ਵੀ ਮੇਰੇ ਲੱਤ 'ਚ ਵੱਜੀ। ਡਰਦੇ ਨੇ ਦੱਸਿਆ ਵੀ ਮੇਰੀ ਮੰਮੀ ਡੋਲੇਗੀ। ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇੱਥੇ ਸਾਡੀ ਸਰਕਾਰ ਜਿਸ ਤਰ੍ਹਾਂ ਨਰਸਾਂ ਨੂੰ ਕਢਾ ਸਕਦੀ, ਮੇਰਾ ਬੱਚਾ ਵੀ ਉਸ ਜਲਦ ਤੋਂ ਜਲਦ ਆਵੇ। ਜੋ ਮਾਵਾਂ ਦੇ ਬੱਚੇ ਹੋਰ ਵੀ ਉਹ ਵੀ ਆ ਜਾਣ ਤੇ ਮੇਰਾ ਪੁੱਤ ਵੀ ਘਰ ਆ ਜੇ। ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਇਹ ਪਰਿਵਾਰ ਹੀ ਨਹੀਂ, ਅਜਿਹੇ ਕਈ ਪਰਿਵਾਰ ਆਪਣੇ ਬੱਚਿਆਂ ਦੀ ਸੂਰਤ ਵੇਖਣ ਨੂੰ ਤਰਸ ਰਹੇ ਨੇ। ਉਮੀਦ ਹੈ ਕਿ ਜਲਦ ਤੋਂ ਜਲਦ ਇਹਨਾਂ ਦੀ ਉਡੀਕ ਪੂਰੀ ਹੋ ਜਾਵੇ।